ਕੀ ਨਾਮ ਮੇਰਾ ਨਾ ਜੀ ਪਵਿੱਤਰ ਸਿੰਘ ਆ ਜੀ ਠੀਕ ਹੈ ਤੇ ਕਿੱਥੇ ਰਹਿੰਦੇ ਮੈਂ ਪਿੰਡ ਲਖਨਗੜਾਂ ਤੋਂ ਜੀ ਮੇਰੇ ਮਦਰ ਅਰਜਿੰਦਰ ਕੌਰ ਜੀ ਉਹ ਪਿੰਡ ਤੋਂ ਮੌਜੂਦਾ ਸਰਪੰਚ ਆ ਜੀ ਠੀਕ ਹੈ ਜੀ ਕੀ ਮਾਵਲਾ ਹੋਇਆ ਮਾਵਲਾ ਕੁਛ ਨਹੀਂ ਜੀ ਸਾਡੀ ਇਲੈਕਸ਼ਨ ਹੋਈ ਸੀਗੀ ਸਰਪੰਚੀ ਦੀ ਤੇ ਦੂਸਰੇ ਪਾਸੇ ਬਾਬਾ ਇੰਦਰਪਾਲ ਸਿੰਘ ਜੀ ਉਹਨਾਂ ਦੀ ਨਾ ਨਾ ਹੋਈ ਸੀ ਉਹ ਇਲੈਕਸ਼ਨ ਦੇ ਵਿੱਚ ਮੇਰੇ ਮਦਰ ਜਿੱਤ ਗਏ ਸੀ ਠੀਕ ਹੈ ਜੀ ਇਹ ਉਦੋਂ ਤੋਂ ਹਰਨਜਿਸ਼ ਰੱਖੰਦੇ ਜੀ ਸਾਡਾ ਕਦੀ ਕਿਤੇ ਕਦੀ ਕਿਸੇ ਨੂੰ ਕਹਿੰਦੇ ਸੀ ਇਹਨਾਂ ਨੂੰ ਨੁਕਸਾਨ ਕਰਨਾ ਸੀ ਇਹਨਾਂ ਨੂੰ ਮਾਰਨਾ ਇੱਤਾ ਕਰਨਾ ਉੱਤਾ ਜਨਨਾ ਇਉਂ ਦੋ ਦੀ ਰੰਜਿਸ਼ ਚੱਲਦੀ ਹੁੰਦੀ ਸੀ ਤੇ ਇਹਨਾਂ ਨੇ ਅੱਜ ਮੈਨੂੰ ਫੋਨ ਕਰਵਾਇਆ ਕਿਸੇ ਕੋਲੋਂ ਵੀ ਮਤਲਬ ਵੀ ਤੁਸੀਂ ਅਕੈਡਮੀ ਆਪ ਵੀ ਆਪ ਬਹਿ ਕੇ ਗੱਲ ਕਰਨੀ ਪਿਆਰ ਨਾਲ ਵੀ ਇਕੱਲੇ ਆਈਂ ਕਿ ਆਪਾਂ ਆਪਸ ਵਿੱਚ ਬਹਿ ਕੇ ਸਾਡੀ ਗੱਲ ਨਬੇੜ ਦੇਣੀ ਆ ਠੀਕ ਹੈ ਜੀ ਕਿ ਇਹਨੂੰ ਨਾਲ ਨਾਲ ਲੈ ਕੇ ਆਈ ਮੈਂ ਇਕੱਲਾ ਹੀ ਚੱਲ ਗਿਆ ਜੀ ਉੱਥੇ ਮੈਂ ਅਕੈਡਮੀ ਗਿਆ ਮੈਂ ਜਾ ਕੇ ਜੀ ਇਹਨਾਂ ਨੂੰ ਬੁਲਾਇਆ ਮੈਂ ਜਾਣੇ ਹੀ ਬਾਬਾ ਜੀ ਦੇ ਪੈਰੀ ਹੱਥ ਲਾਏ ਮੇਰੇ ਪੈਰੀ ਹੱਥ ਨਾਲ ਉਹਦੇ ਨਾਲ ਨਾੜੀ ਸੁਦਨਾਮ ਸਿੰਘ ਸਾਹਿਬ ਦਾ ਸਰਪੰਚ ਬੈਠਾ ਜੀ ਹਾਂ ਮਨੇ ਕਿਹਾ ਕਹਿੰਦਾ ਬਾਬਾ ਜੀ ਨੂੰ ਛੱਡਿਓ ਨਾ ਤੇ ਕਹਿੰਦਾ ਗੋਲੀ ਮਾਰੋ ਤੇ ਜਲਦੀ ਜਦੋਂ ਹੀ ਨਿਕਲ ਹੋਈ ਤੇ ਮੈਂ ਦੇਖਿਆ ਬਾਬੇ ਨੇ ਵਾਰ-ਵਾਰ ਲੋਡ ਕਰਕੇ ਉਹਨੇ ਮੇਰੇ ਫੇਰ ਕੀਤਾ ਮੈਂ ਹੱਥ ਮਾਰਿਆ ਤਾਂ ਉਹਨੇ ਮੇਰੇ ਸਿਰ ਦਾ ਗੋਲੀ ਖਹਿ ਕੇ ਲੰਗੀ ਤੇ ਦੂਸਰੀ ਗੋਲੀ ਨਾਲ ਹੀ ਉਹਨੇ ਮਾਰੀ ਮੇਰੀ ਬਾਹ ਦੇ ਵਿੱਚ ਵੱਜ ਗਈ ਜੀ ਸੱਜੀ ਬਾਹ ਦੇ ਵਿੱਚ ਵੱਜ ਗਈ ਵੱਜ ਗਈ ਠੀਕ ਹੈ ਜੀ ਤੇ ਸਤਨਾਮ ਸਿੰਘ ਨੇ ਮਤਲਬ ਪੂਰਾ ਜ਼ੋਰ ਲਾਇਆ ਵੀ ਮਨ ਉਹਥੇ ਫੜਿਆ ਨੇ ਮੈਂ ਮਹੀਂ ਛੁੱਟਿਆ ਨਾਲ ਕੋਲ ਜੀ ਠੀਕ ਹੈ ਜੀ ਤੇ ਰਕबीर ਸਿੰਘ ਸੋਲ ਵੀ ਉੱਥੇ ਮੌਜੂਦ ਸੀ ਮੋਕੇ ਤੇ ਸਾਨੂੰ ਉਹ ਜੀਤ ਸਿੰਘ ਠੀਕ ਹੈ ਜੀ ਇਹ ਵੀ ਮੇਰੇ ਮਗਰ ਤੱਕ 도ੜੇ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਸਤਨਾਮ ਸਿੰਘ ਕੋ ਵੀਰ ਵਾਲਵਰ ਹੈਗਾ ਜੀ ਆਪਣਾ ਉਹਨੇ ਵੀ ਮਗਰੋਂ ਫਾਇਰਿੰਗ ਕੀਤੀ ਤਕਵੀਰ ਤਕਵੀਰ ਸਿੰਘ ਵੀ ਮੇਰੇ ਮਗਰ ਤੱਕ ਭੱਜਾ ਵੀ ਮੈਨੂੰ ਫੜਨ ਲਈ ਮੈਂ ਮਸੀ ਜੀ ਆਪਣੀ ਜਾਨ ਪਿਆ ਕੇ ਛੱਡਿਆ ਇਹਨਾਂ ਨੇ ਬਹੁਤ ਗਲਕਾਰੇ ਮਰੇ ਵੀ ਬਚਣਾ ਨਹੀਂ ਚਾਹੀਦਾ ਇਹਨੂੰ ਅੱਜ ਮਾਰ ਕੇ ਚੱਲਣਾ ਮੈਂ ਜੀ ਮਹੀਂ ਜਿੱਦਾਂ ਕਿਦਾਂ ਕਾਰ ਕਰਾ ਕੇ ਮੁੰਬਈੋਂ ਉੱਥੋਂ ਬਚ ਕੇ ਨਿਕਲਿਆ ਜੀ ਕਿਟੋੜ ਕਿੰਨੇ ਫਾਇਰ ਦਿੱਤੇ ਇਹਨਾਂ ਨੇ ਜੀ ਲਗਭਗ 4 ਮਹੀਨੇ ਫਾਇਰ ਕੀਤੇ ਆ ਜੀ ਸਮਾਜੀ ਉਹ ਤੇ 2.5 ਕੋਏ ਦਾ ਹੋਣਾ ਗਰੀਬ ਜੀ ਤਵਾ ਦੋਟਾ ਇਥੇ ਘੂਗੇ ਜੀ ਕਰਦੇ ਕੁਛ ਨਹੀਂ ਜੀ ਇਹਨਾਂ ਦੀ ਅਕੈਡਮੀ ਹੈ ਜੀ ਅਕੈਡਮੀ ਤਾਂ ਮਤਲਬ ਲਗਭਗ ਹੈ ਨਹੀਂ ਉੱਥੇ ਕੋ ਬੱਚਾ ਬੱਚਾ ਮਤਲਬ ਇਦਾਂ ਹੀ ਹੈ ਜੀ ਹਾਂ ਜੀ ਇਹ ਜਿਹੜੀ ਰਵਾਲਵਰ ਉਹਨਾਂ ਦੀ ਆਪਣੀ ਲਾਇਸੈਂਸੀ ਰਵਾਲਵਰ ਪਤਾ ਨਹੀਂ ਜੀ ਉਹਨਾਂ ਉਹਨਾਂ ਦੀ ਉਹ ਲਾਇਸੈਂਸੀ ਰਵਾਲਵਰ ਸੀ ਕਿ ਉਹਨਾਂ ਕੋ ਦੋ ਨੰਬਰ ਦੀ ਸੀ ਜੀ ਹਾਂ ਜੀ ਉਹਨਾਂ ਨੇ ਉਹਦੇ ਵਿੱਚੋਂ ਫਾਇਰਿੰਗ ਕੀਤੀ ਹਾਂ ਜੀ ਨਾਮ ਦਾ ਤਰਾਮ ਸਿੰਘ ਸਰਪੰਚ ਕੋ ਵੀ ਰਵਾਲਵਰ ਸੀ ਜੀ ਉਹਨੇ ਵੀ ਕੱਢ ਕੇ ਫਾਇਰਿੰਗ ਕੀਤੀ ਮੇਰਾ ਮਗਰ ਮੇਰਾ ਗਤਮ ਕੁੱਤੀ ਮੇਰਾ ਮਗਰ ਤਾਂ ਕੁੱਤੀ ਦੋਮੂ ਕੁੱਤੀ ਹਾਂਜੀ ਦੋਨੇ ਸਾਡੇ ਪਿੰਡ ਦੇ ਆ ਜੀ ਸਰਗਵੀਰ ਸਿੰਘ ਸੋਲ ਨੇ ਵੀ ਪੂਰੀ ਮਗਰ ਕੁਆਲਾਈ ਵੀ ਮੈਨੂੰ ਮਤਲਬ ਵੀ ਜਦ ਬੱਜ ਕੇ ਨਾ ਜਾਵੇ ਇਹਨੂੰ ਮਾਰਨਾ ਹੈ ਮਾਰਨਾ ਜੀ ਹਾਂਜੀ ਇੱਕ ਦੋ ਬੰਦੇ ਹੋਰੇ ਹੀ ਜੀ ਉਹ ਮੈਨੂੰ ਜਦੋਂ ਮੇਰੇ ਕੋਲ ਹੀ ਵੱਜ ਕੇ ਮੈਨੂੰ ਦੇ ਸੁੱਤ ਜਾਗਾ ਮੈਨੂੰ ਨਹੀਂ ਉਹਨਾਂ ਦੀ ਜਾਣ ਪਛਾਣ ਹੈ ਜਦੋਂ ਮੈਂ ਚੰਗੀ ਤਰ੍ਹਾਂ ਦਿਮਾਗ ਦੇ ਕੇ ਮੋਂ ਉਹ ਵੀ ਦੱਸ ਦੂੰਗਾ ਜੀ ਦੋ ਕੁ ਬੰਦੇ ਹੋਰ ਹੈਗੇ ਹੀ ਇਹਨਾਂ ਦੇ ਨਾਲ ਜਿਹੜੇ ਸਾਈਡ ਤੇ ਖੜੇ ਜਿਹੜੇ ਮਤਲਬ ਇਹ ਚੀਜ਼ ਕਰਕੇ ਖੜੇ ਸੀ ਵੀ ਜੇ ਕਰੇ ਭੱਜਦਾ ਦਿਨੋਂ ਆਪਾਂ ਫੜੀਏ ਤੇ ਮਾਰੀਏ ਮਤਲਬ ਮੇਰੇ ਮਗਰ ਤੱਕ ਭੱਜੀ ਜਿਹਨਾਂ ਨੇ ਪੂਰੀ ਵਾਰਡ ਆ ਲਈ ਮੈਨੂੰ ਮਾਰਨ ਦੀ ਕੀ ਨਾ ਆਪਣਾ ਮਾਨਪਰੀ ਸੰਗੇ ਠੀਕ ਹੈ ਇਹ ਤੁਹਾਡੇ ਕੀ ਲੱਗਦੇ ਆ ਜਿਹਨਾਂ ਦੇ ਭਾਜੀ ਹੋਈ ਇਹ ਬਰਦਰ ਲਓ ਜੀ ਠੀਕ ਹੈ ਕੀ ਮਾਮਲਾ ਈ ਸਾਰਾ ਮਾਮਲਾ ਜੀ ਮੈਨੂੰ ਕੋਈ ਫੋਨ ਆਇਆ 2:30 ਹੋਏ ਨਾ ਕਿ ਇਦਾਂ ਬਾਬਾ ਇੰਦਰ ਪਾ ਲਿਆ ਇਹਨਾਂ ਦੀ ਨਾ ਜਿਹੜੀ ਇਲੈਕਸ਼ਨਾਂ ਦੌਰਾਨ ਇਹਨਾਂ ਦੀ ਆਪ ਚ ਚੱਲਦੀ ਏ ਜਦੋਂ ਸਰਪੰਚ ਬਣਿਆ ਇਹਨਾਂ ਨਾਲ ਉਹ ਹਰੇ ਹੀ ਇਹਨਾਂ ਦੀ ਰੰਜੇਸ਼ ਭਾਜੀ ਆਪ ਚ ਚੱਲਦੀ ਪਈ ਸੀ ਤੇ ਇਹਨਾਂ ਨੇ ਜੀ ਉਹਨੂੰ ਕਿਤੇ ਸੱਦਿਆ ਕਿ ਘਰੇ ਕੇ ਆ ਜਾ ਆਪਾਂ ਬਹਿ ਕੇ ਗੱਲਬਾਤ ਨਵੇੜੀ ਆਪਣੀ ਕਿ ਆਪਾਂ ਇੱਕੋ ਪਿੰਡ ਰਹਿਣਾ ਅਸੀਂ ਆਪ ਚ ਕੋਈ ਵੀ ਆਪਣੇ ਮਨ ਚ ਮਨ ਮਟਾਵ ਨਹੀਂ ਰੱਖਣਾ ਇਹ ਇਹਨੂੰ ਕਹਦਾ ਕੱਲਾ ਹੀ ਆਈ ਕਿ ਇਹਨੂੰ ਲੈ ਕੇ ਨਾ ਇਹ ਗੱਲਾਂ ਚੱਲ ਗਿਆ ਵਾ ਤੇ ਉਹਨੇ ਜਾ ਕੇ ਜਦੋਂ ਜੀ ਇਹਨੂੰ ਪੈਰੀਆ ਤਲੋਂ ਲਗਾ ਵਾ ਜੀ ਉਹ ਸਿਆਣਾ ਬਹਿਣਾ ਸੀਨੀਅਰ ਬੰਦਾ ਵਾ ਤੇ ਪੈਰੀਆ ਤਲੋਂ ਲਗਾ ਜੀ ਉਹਨੇ ਬੰਦਿਆਂ ਦੇ ਫੈਰ ਮਾਰਤੇ ਰਵਲਵਰ ਤੋਂ ਉਹਨੇ ਫੈਰ ਮਾਰੇ ਹੁੰਦੇ ਜੀ ਬਾਹਾਂ 'ਚ ਲੱਗੇ ਆ ਜੀ ਸਿਰ ਦੇ ਵਿੱਚ ਲੰਘਿਆ ਵਾ ਇੱਕ ਇੱਕ ਵਿਸ਼ੋ ਵੀ ਜਦੋਂ ਇਹ ਭੱਜੇ ਲੱਗਾ ਵਾ ਦੇ ਨੇ ਵਿਸ਼ੋ ਵੀ ਮਾਰੇ ਆ ਆਪਣਾ ਵਜਾ ਕਰਕੇ ਜਦੋਂ ਕੱਲਾਗਾ ਇਹ ਫੁੜਕੋ ਨਿਕਲ ਗਿਆ ਕਿਦੇ ਮਹਾਰਾਜ ਵੱਲੋਂ ਕਿ ਬਚਾਅ ਹੋ ਗਿਆ ਤੇ ਪਰ ਇਹਨਾਂ ਹੁਣ ਜੀ ਡਾਕਟਰਾਂ ਕਹਿੰਦੇ ਕਿ ਕੰਮ ਸੀਰੀਅਸ ਆ ਤੇ ਉਹਨਾਂ ਨੂੰ ਜਲੰਧਰ ਰੈਫਰ ਕਰਤਾ ਜੀ ਹਾਂਜੀ ਨਾਲ ਤੁੱ ਸਰਪੰਚ ਇਹਨਾਂ ਦੇ ਪ੍ਰਾਣਾ ਜੀ ਤੇ ਉਹਨੇ ਜੀ ਕਹਾ ਕੀ ਫੜ ਲਓ ਇਹਨੂੰ ਜਹਾਨਾ ਦੇਓ ਇਦਾਂ ਉਹਨੇ ਕੋਈ ਰਵਲਵਰ ਹੈ ਆਪਦਾ ਉਹਨੇ ਵੀ ਫਾਇਰ ਕੀਤਾ ਮਗਰੋਂ ਤੇ ਇਹਨੇ ਮਨ ਲੱਗੀ ਲੱਗੇ ਤੇ ਪੁਲਿਸ ਆਈ ਮੌਕੇ ਤੇ ਪਹੁੰਚ ਗਈ ਪੁਲਿਸ ਜੀ ਹਜੇ ਤੱਕ ਤੇ ਹੁਣ ਦਾ ਆਏ ਹੀ ਗਏ ਬਿਆਨ ਮੂਲ ਹੁਣ ਲੈ ਕੇ ਗਏ ਜਦੋਂ ਦੀ ਗੱਲ ਹੁਣ ਆਏ ਜਾ ਕੇ ਪਹਿਲਾਂ ਕੋਈ ਵੀ ਨਹੀਂ ਆਇਆ ਜੀ ਹੁਣ ਮੰਗ ਕੀ ਕਰਦੇ ਹੋ ਵਾਗਨ ਸਾਫ ਚਾਹੀਦਾ ਜੀ ਬੰਦ ਹੀ ਕਾਰਵਾਈ ਕੀਤੀ ਜਾਵੇ ਠੀਕ ਹੈ ਨਜਾਇਜ਼ ਤਗਾ ਹੋਇਆ ਜੀ ਸਾਡੇ ਨਾਲ ਇੱਕ ਗਨਸ਼ੌਟ ਦਾ ਪੇਸ਼ੈਂਟ ਆਇਆ ਕੀ ਕਹਿਣਾ ਚਾਹੁੰਦੇ ਹੋ ਸਸ ਹੜਾ ਤੋਂ ਪਵਿੱਤਰ ਸਿੰਘ son of ਮਲਕੀ ਸਿੰਘ ਰੈਜ਼ੀਡੈਂਟ ਆਫ ਲਖਨ ਕਲਾ ਪਿੰਡ ਦਾ ਮੁੰਡਾ ਹੈ ਗਨ ਸ਼ਾਟ ਇਜਰੀ ਦੇਣਾ ਉਹਦੇ ਨੂੰ ਗਨ ਸ਼ਾਟ ਇਜਿਟ ਹੈ ਜੀ ਆਮ ਦੇ ਵਿੱਚ ਬੋਲੀ ਜਿਹੜੀ ਹੈ ਥਰੂ ਐਂਡ ਥਰੂ ਹੋ ਸਕਦੀ ਹੈ ਬਾਕੀ ਜੇਰੇ ਨਾਲ ਤੇ ਚੱਲ ਰਿਹਾ ਪੇਸ਼ੈਂਟ ਅਗਲੀ ਕਾਰਵਾਈ ਐਕਸ-ਰੇ ਵਗੈਰਾ ਕਰਾਂਗੇ ਸਰ ਕਿੰਨੀਆਂ ਗੁਲੀਆਂ ਲੱਗੀਆਂ ਹੈ ਮਲਕੀ ਤੋਂ